1,35,000 ਰੁਪਏ ਦੀ ਕਾਰ ਦੇ ਦਾਂਗੇ ਭਰਾ, 16 ਮਾਡਲ।
16 ਮਾਡਲ।
16 ਮਾਡਲ ਬੀਟ ਸ਼ੈਵਰਲੈਟ ਦੀ।
ਓਕੇ, 1,70,000 ਰੁਪਏ ਵਿੱਚ ਪੰਜਾਬ ਨੰਬਰ ਦੀ ਸਕੋਡਾ ਲੌਰਾ।
ਲੌਰਾ, ਹਾਂਜੀ ਹਾਂ, ਲੌਰਾ ਹੈ।
ਬਈ ਹੁਣ ਰੇਟ ਤੁਸੀਂ ਕਮੈਂਟ ਕਰਕੇ ਦੱਸੋ ਕਿਵੇਂ ਲੱਗਿਆ। ਲੋ ਮਿੱਤਰੋ, 2010 ਮਾਡਲ ਇਨੋਵਾ ਕਾਰ ਆ, 2,35,000 ਰੁਪਈਆਂ ਦੀ ਕਾਰ ਆ ਬਈ ਇਹ।
ਹਾਂਜੀ, 1 ਲੱਖ ਕਿਲੋਮੀਟਰ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਕਾਰ ਹੈ ਵੀਰ।
ਹਾਂਜੀ, ਹਾਂਜੀ,
4,35,000 ਰੁਪਏ ਆਸਕਿੰਗ ਪ੍ਰਾਈਸ ਹੈ, ਬਾਕੀ ਮੌਕੇ ਤੇ ਕਰ ਲਾਂਗੇ।
ਓਕੇ,
ਹਾਂ, ਸਾਰੇ ਇਸ ਕਾਰ ਦਾ ਕੋਈ ਵੀ ਪੀਸ ਪੇਂਟ ਨਹੀਂ ਹੈ ਭਾਜੀ, ਆਪਣੀ ਗਾਰੰਟੀ ਹੈ ਜੀ ਪੂਰੀ।
ਠੀਕ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਪਾਰਟ ਦੂਜਾ ਬਾਈ, ਸਟੀਲ ਡੀਲਜ਼ ਮੋਹਾਲੀ ਸੈਕਟਰ 78 ਖੜਿਆ ਅੱਜ ਆਪਾਂ। ਸਸਤੀਆਂ ਸਸਤੀਆਂ ਕਾਰਾਂ ਤੇ ਵਧੀਆ ਕਾਰਾਂ ਲੈਣੀਆਂ ਨੇ ਬਾਈ ਜੇ ਕਿਸੇ ਨੇ, ਤਾਂ ਪੇਜ ਆਪਣਾ ਫੋਲੋ ਕਰ ਲਿਓ। ਜਿਹੜਾ ਬਾਈ ਫੋਲੋ ਕਰੂਗਾ, ਲਾਈਕ ਸ਼ੇਅਰ ਕਮੈਂਟ ਕਰੂਗਾ ਬਾਈ, ਤੁਹਾਨੂੰ ਪਤਾ ਹੀ ਹੈ ਹਨਾ। ਤੇ ਜੇ ਅਲਟੋ ਵੀ ਕਾਰ ਜਿੱਤ ਸਕਦੇ ਹੋ ਬਾਈ ਤੁਸੀਂ। ਤੇ ਬਾਈ ਜੀ ਹੋਰੀ ਆਪਣੇ ਨਾਲ ਨੇ। ਤੇ ਦੂਜਾ ਪਾਰਟ ਅੱਜ ਆਪਾਂ ਦੇਣ ਜਾ ਰਹੇ ਹਾਂ, ਜਿਹਦੇ ਵਿੱਚ ਆਪਾਂ ਨੂੰ ਘੈਂਟ ਘੈਂਟ ਕਾਰਾਂ ਮਿਲਣਗੀਆਂ। ਪੁੱਛਦੇ ਹਾਂ ਬਾਈ ਤੋਂ ਕਿਹੜੀਆਂ ਕਾਰਾਂ ਮਿਲਣਗੀਆਂ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ ਜੀ?
ਬਾਈ ਸਤਿ ਸ਼੍ਰੀ ਅਕਾਲ। ਬਾਈ ਵਧੀਆ ਜੀ।
ਹਾਂਜੀ,
ਅੱਜ ਵੀਰੇ ਸਸਤੀਆਂ ਵੀ ਨੇ ਤੇ ਮਹਿੰਗੀਆਂ ਕਾਰਾਂ ਸਾਰੀਆਂ ਵੀ ਨੇ ਹੈ।
ਮਹਿੰਗੀਆਂ ਵੀ ਨੇ। ਹਾਂਜੀ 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 ਭਾਜੀ, ਹਾਂਜੀ ਵੀਰ, ਸਮਾਲ ਸੈਗਮੈਂਟ ਤੋਂ ਸਾਰੀਆਂ ਹੀ ਕਾਰਾਂ ਖੜੀਆਂ ਨੇ ਵੱਡੇ ਸੈਗਮੈਂਟ ਤੱਕ ਆਪਣੇ ਕੋਲ।
ਕਿਹੜੀ ਕਿਹੜੀ ਕਾਰਾਂ ਰਹਿਣਗੀਆਂ ਅੱਜ? ਠੀਕ ਹੈ।
ਹਾਂਜੀ ਹਾਂਜੀ
ਗੁਰਪ੍ਰੀਤ ਇੱਕ ਵਾਰ ਕੈਮਰਾ ਘੁਮਾ ਦੂਗਾ ਵੀ ਇੱਧਰ ਵੀ ਹਨਾ ਬਹੁਤ ਕਾਰਾਂ ਨੇ ਬਈ ਹਨਾ। ਜੇ ਕਿਸੇ ਨੂੰ ਕੋਈ ਵੀ ਕਾਰ ਲੈਣੀ ਹੈ, ਕੋਈ ਵਰਨਾ ਹੋ ਗਈ, ਕਰੂਜ਼ ਹੋ ਗਈ, ਹੋਂਡਾ ਸਿਟੀ, ਆਲਟੋ, ਜਿੱਦਾਂ ਦੀ ਵੀ ਤੁਹਾਨੂੰ ਕਾਰ ਲੈਣੀ ਹੈ, ਜਿੱਦਾਂ ਦੀ ਰਿਕੁਆਇਰਮੈਂਟ ਹੈ, ਤਾਂ ਤੁਸੀਂ ਫੋਨ ਕਰ ਸਕਦੇ ਹੋਗੇ।
ਹਾਂਜੀ ਹਾਂਜੀ ਹਾਂਜੀ, ਫੋਨ ਕਰਦਾ। ਹਾਂਜੀ ਹਾਂਜੀ,
ਅੱਜ ਤੁਹਾਨੂੰ 8-10 ਕਾਰਾਂ ਦਵਾਂਗੇ, ਐਂਡ ਤੱਕ ਬਣੇ ਰਹੋ। ਬਈ ਆਪਣਾ ਐਡਰੈਸ ਦੱਸ ਦਿਓ ਪਹਿਲਾਂ ਤਾਂ ਕਿਹੜੀ ਹੈ ਨਾ।
ਆਪਣਾ ਹੈਗਾ ਵੀਰੇ ਪ੍ਰਾਈਮ ਮਾਰਕੀਟ, ਬੂਥ ਨੰਬਰ 73, ਨੀਅਰ ਸਪੋਰਟਸ ਕੰਪਲੈਕਸ ਜਾਂ ਨੀਅਰ ਸੋਹਾਣਾ ਸਿੰਘ ਦੇ ਗੁਰਦੁਆਰੇ ਦੇ ਪਾਸ, ਸੈਕਟਰ 78।
ਹਾਂਜੀ, ਠੀਕ ਹੈ ਬਾਈ। ਤੇ ਪਹਿਲੀ ਕਾਰ ਅੱਜ ਆਪਣੇ ਲਵੇ ਬਾਈ ਏ ਸਟਾਰ, ਬਹੁਤ ਸੋਹਣੀ ਕਾਰ ਆ ਇਹ।
ਹਾਂਜੀ ਵੀਰ, ਹਾਂਜੀ ਹਾਂਜੀ, ਹੁੰਦੀ ਹੈ।
ਆਏ ਵਾਰ ਕੋਈ ਨਾ ਕੋਈ ਹੁੰਦੀ ਆ ਆਪਣੇ ਲਵੇ।
ਹਾਂਜੀ ਭਾਜੀ, ਹਾਂਜੀ ਹਾਂਜੀ।
ਇਹੀ ਵੀਰੇ ਮਾਡਲ?
ਇਹ ਹੈਗੀ ਵੀਰ 10 ਰਜਿਸਟਰਡ 11 ਜੀ, ਤੇ ਪਹਿਲੇ ਓਨਰ ਦੀ ਕਾਰ ਹੈ, ਟਾਇਰ ਨਵੇਂ ਲੱਗੇ ਹੋਏ ਕਾਰ ਨੂੰ।
ਹੂੰ ਹੂੰ ਠੀਕ ਹੈ।
ਹਾਂਜੀ ਹਾਂ,
ਲਓ ਜੀ, ਆਹ ਚੈੱਕ ਕਰੋ ਬਾਈ ਹਨਾ, ਬਹੁਤ ਸੋਹਣੇ ਲਾਲ ਅਲਾਏ ਵੀ ਐ ਠੀਕ ਜਿਹੇ ਲੱਗਦੇ, ਵਧੀਆ ਲੱਗਦੇ ਨੇ।
ਹਾਂਜੀ ਹਾਂਜੀ ਵੀਰ, ਹਾਂਜੀ।
ਆਪਾਂ ਕਹਿੰਦੇ ਵੀ ਕੋਈ ਬਹੁਤੇ ਓਵਰ ਨਹੀਂ ਲੱਗਦੇ।
ਉਹ ਨਹੀਂ, ਹਾਂਜੀ ਹਾਂ,
ਹਾਂ, ਤੇ ਵਧੀਆ ਕਾਰ ਆ। ਗੁਰਪ੍ਰੀਤ ਅੰਦਰੋਂ ਦਿਖਾ ਦੇ ਬਾਈ, ਕਾਰ ਚੈੱਕ ਕਰਾਓ। ਕਾਰ ਵਧੀਆ ਕਾਰ ਆ ਬਾਈ, ਪ੍ਰੀਮੀਅਮ ਜਿਹੀ ਲੁੱਕ ਆਉਂਦੀ ਅੰਦਰ ਜਦੋਂ ਬੰਦਾ ਬਹਿੰਦਾ ਗਾ, ਫੀਲਿੰਗ ਜੀ ਘੈਂਟ ਆਉਂਦੀ ਹੈ ਕਾਰ 'ਚ। ਤੇ ਇਹ ਪਿਓਰ ਪੈਟਰੋਲ ਆ ਵੀਰੇ?
ਹਾਂਜੀ ਹਾਂਜੀ, ਪੈਟਰੋਲ ਹੈ, ਪਾਵਰ ਵਿੰਡੋ ਨਾਲ ਹੈ ਭਾਜੀ, ਫਰੰਟ ਟੂ ਪਾਵਰ ਵਿੰਡੋ ਹੈ ਜੀ।
ਠੀਕ ਹੈ। ਲਓ ਜੀ ਬਾਈ, ਚਾਰੇ ਪਾਵਰ ਵਿੰਡੋ ਮਿਲਦੀਆਂ ਨੇ ਆਪਾਂ ਨੂੰ ਇਹਦੇ ਵਿੱਚ। ਠੀਕ ਹੈ, ਦੇਖੋ 10/11, ਓਨਰ ਦੂਜੇ, ਅੱਛਾ ਪਹਿਲੇ।
ਹਾਂਜੀ, 10/11 ਜੀ। ਓਨਰ ਪਹਿਲੇ ਜੀ, ਪਹਿਲੇ ਓਨਰ ਜੀ।
ਰੇਟ ਵੀਰੇ ਕਾਰ ਦਾ?
1,55,000 ਰੁਪਏ ਡਿਮਾਂਡ ਕਰਦੇ ਆ ਭਰਾ, ਮਾੜਾ ਮੋਟਾ ਕਿਸੇ ਦਾ ਰਿਗਾਰਡ ਕਰ ਦਾਂਗੇ, ਹੋਰ 2-4 ਹਜ਼ਾਰ ਰੁਪਏ ਦਾ ਹੁਕਮ ਹੋਗਾ।
ਠੀਕ ਹੈ ਬਾਈ, ਚੰਡੀਗੜ੍ਹ ਦਾ ਨੰਬਰ ਹੈ, 1,55,000 ਡਿਮਾਂਡ ਆ ਯਾਰ, ਕੋਈ ਬਹੁਤੀ ਡਿਮਾਂਡ ਵੀ ਹੈ ਨਹੀਂ ਹਨਾ।
ਹਾਂਜੀ ਹਾਂਜੀ ਹਾਂਜੀ,
ਵੀ ਅਲਟੋ ਦੇ ਰੇਟ 'ਚ ਕਾਰ ਮਿਲ ਰਹੀ ਹੈ ਤੁਹਾਨੂੰ, ਕਾਰ ਵੀ ਬਹੁਤ ਵਧੀਆ, ਪਾਰਟਸ ਦੀ ਵੀ ਕੋਈ ਦਿੱਕਤ ਨਹੀਂ ਵੀਰੇ?
ਕੋਈ ਪਾਰਟ ਨਹੀਂ ਭਾਜੀ, ਇਹ ਤਾਂ ਮਾਰੂਤੀ ਦਾ ਇੰਜਣ ਹੈ ਭਾਜੀ, ਕੇਟਨ ਨਾਲ ਸੇਮ ਇੰਜਣ ਹੈ ਭਾਜੀ, ਕੋਈ ਫਰਕ ਨਹੀਂ ਹੈ।
ਠੀਕ ਹੈ।
ਹਾਂਜੀ
ਲਓ ਜੀ ਬਾਈ ਹਨਾ, ਆਹ ਵਾਲੀ ਕਾਰ ਬਾਈ ਯਾਰ ਬਾਏ ਕਰ ਸਕਦੇ ਹੋ ਤੁਸੀਂ।
ਹਾਂਜੀ।
ਅਗਲੀ ਆਹ ਵੀਰੇ
ਅਗਲੀ ਆ ਗਈ ਭਾਜੀ ਸ਼ੈਵਰਲੈਟ ਬੀਟ 2016 ਮਾਡਲ।
ਬੀਟ। ਓਕੇ, ਤੇ ਗੁਰਪ੍ਰੀਤ ਇੱਕ ਵਾਰ ਅੰਦਰੋਂ ਦਿਖਾ ਦੇ ਬਾਈ ਕਾਰ ਹਨਾ, ਵਧੀਆ ਕਾਰ ਆ।
ਹਾਂਜੀ,
ਕੋਈ ਕੰਮ ਖਰਚਾ ਵੀਰੇ?
ਮਾੜਾ ਮੋਟਾ ਕੋਈ ਮੈਂ ਸਰਵਿਸ ਸਰਵਿਸ ਹੋ ਗਈ ਇੱਕ, ਮਾੜਾ ਮੋਟਾ ਮਕੈਨਿਕ ਕੰਮ ਹੋ ਸਕਦਾ ਭਰਾ, ਸਰਵਿਸ ਸਰਵਿਸ ਕੋਈ ਮੇਜਰ ਨਹੀਂ ਹੈਗਾ ਕੋਈ, ਬਟ 5-10 ਹਜ਼ਾਰ ਰੁਪਏ ਦਾ ਖਰਚਾ ਹੈ ਭਾਜੀ ਕਾਰ ਦੇ ਉੱਪਰ।
ਠੀਕ ਹੈ, 5-10 ਹਜ਼ਾਰ ਦਾ ਖਰਚਾ। ਠੀਕ ਹੈ,
ਤੇ 1,35,000 ਰੁਪਏ ਦੀ ਕਾਰ ਦੇ ਦਾਂਗੇ ਭਰਾ, 16 ਮਾਡਲ, 16 ਮਾਡਲ ਬੀਟ ਸ਼ੈਵਰਲੈਟ ਦੀ।
16 ਮਾਡਲ। ਓਕੇ ਗੁਰਪ੍ਰੀਤ, ਇੱਕ ਵਾਰ ਬਈ ਕਾਰ ਦੀ ਦੁਬਾਰੋਂ ਆਪਾਂ ਕਹਦੀਏ ਵੀ ਸ਼ਕਲ ਦਿਖਾ ਦੇ, ਇਹੋ ਜਿਹੇ ਰੇਟ ਦੇ ਵਿੱਚ ਕਾਰ ਹਨਾ ਨਹੀਂ ਮਿਲਦੀ।
ਹਾਂਜੀ ਹਾਂਜੀ ਹਾਂਜੀ, ਮਿਲਦੀ। ਹਾਂਜੀ ਹਾਂਜੀ,
1,35,000 ਚ 2016 ਮਾਡਲ ਕਾਰ ਹੈ ਇਹ।
16 ਮਾਡਲ। ਹਾਂਜੀ,
ਨੰਬਰ ਦੀ ਗੱਲ ਕਰੀਏ, ਨੰਬਰ ਵੀ PB ਹੈ, ਠੀਕ ਹੈ।
PB 11 ਜੀ, ਪਟਿਆਲੇ ਦਾ ਨੰਬਰ ਹੈ ਭਰਾ।
ਕਿੰਨਵੇਂ ਓਨਰ ਕਾਰ?
ਓਨਰ ਸੈਕਿੰਡ ਹੈ ਪਰ ਕਾਰ।
ਸੈਕਿੰਡ ਓਨਰ ਹੈ, ਕੋਈ ਤੀਜੇ ਚੌਥੇ ਓਨਰ ਦੀ ਵੀ ਕਾਰ ਨਹੀਂ ਹੈਗੀ, ਠੀਕ ਹੈ।
ਹਾਂਜੀ ਹਾਂਜੀ, ਹਾਂਜੀ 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 ਹਾਂ
ਆਹ ਵਾਲੀ ਕਾਰ ਬਾਈ ਤੁਸੀਂ ਬਾਏ ਕਰ ਸਕਦੇ ਹੋ, ਠੀਕ ਹੈ।
ਹਾਂਜੀ।
ਤੇ ਅਗਲੀ ਆ ਗਈ ਬਾਈ ਆਪਣੇ ਲਵੇ ਹੋਂਡਾ ਅਮੇਜ਼ ਡੀਜ਼ਲ, ਬਹੁਤ ਐਵਰੇਜ ਆ ਬਾਈ ਇਹਦੀ ਨਾ।
ਹੋਂਡਾ ਅਮੇਜ਼ ਡੀਜ਼ਲ ਦੇ ਵਿੱਚ। ਹਾਂਜੀ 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 ਹਾਂਜੀ, ਬਹੁਤ ਜ਼ਿਆਦਾ ਐਵਰੇਜ ਹੈ ਭਾਜੀ। ਇੰਜਨ ਗੇਅਰ ਦੀ ਆਪਣੀ ਫੁੱਲ ਗਰੰਟੀ ਹੈ ਕਾਰ ਦੀ।
ਠੀਕ ਹੈ ਵੀਰੇ।
2000, ਇਹ ਵੀ 2014 ਮਾਡਲ ਹੈ ਵੀਰੇ, 14 ਤੇ ਰਜਿਸਟਰਡ 15।
ਹਾਂਜੀ, 14/15, ਠੀਕ ਹੈ ਬਾਈ।
ਹਾਂਜੀ ਹਾਂ, ਤੇ 4 ਲੱਖ ਰੁਪਏ ਵੀਰੇ ਆਸਕਿੰਗ ਪ੍ਰਾਈਸ ਹੈ ਜੀ ਡੀਜ਼ਲ ਦੀ ਜੀ।
ਲਓ ਜੀ, ਡੀਜ਼ਲ ਦੀ, ਠੀਕ ਹੈ।
ਹਾਂ, ਡਿਮਾਂਡ ਕਰਦੇ ਆ ਵੀਰੇ, ਬਾਕੀ ਮੌਕੇ ਤੇ ਆਪਾਂ ਹੋਰ ਵੀ ਕਰ ਲਾਂਗੇ ਜੀ, ਮਾਣ ਤਾਨ ਜ਼ਰੂਰ ਇਸ ਤਰ੍ਹਾਂ ਦਾ।
ਓਕੇ, ਲਓ ਜੀ ਬਾਈ, 4 ਲੱਖ ਡਿਮਾਂਡ ਹੈ। ਬਾਕੀ ਬਾਈ ਹਨਾ ਐਵਰੇਜ ਆਪਾਂ ਕਹਿੰਦੇ 30 32 ਨੂੰ ਛੂਹ ਕੇ ਆ ਜਾਂਦੀ ਹੈ ਇਹ।
ਹਾਂਜੀ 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 ਬਾਈ, ਹਾਂਜੀ ਹਾਂਜੀ।
ਵੀਰੇ ਬੈਕ ਸਾਈਡ ਤੋਂ ਵੀ ਦਿਖਾ ਦੇ ਬਈ ਕਾਰ, ਕੋਈ ਕੰਮ ਖਰਚਾ ਤਾਂ ਨਹੀਂ ਕਰਦੇ?
ਨਹੀਂ, ਇਸ ਤੇ ਕੋਈ ਖਰਚਾ ਨਹੀਂ ਭਰਾ ਕਾਰ ਤੇ।
ਠੀਕ ਹੈ ਵੀਰੇ।
ਹਾਂਜੀ
ਲਓ ਜੀ, ਇਸ ਕਾਰ ਤੇ ਕੋਈ ਖਰਚਾ ਨਹੀਂ ਬਾਈ ਹਨਾ, ਪੂਰੀ ਇੰਸ਼ੋਰੈਂਸ ਵਗੈਰਾ ਪਿਆ ਹੋਊ ਵੀਰੇ?
ਹਾਂਜੀ ਹਾਂਜੀ ਵੀਰੇ, ਇੰਸ਼ੋਰੈਂਸ ਹੈਗੀ ਹੈ ਜੀ ਕਾਰ ਦੀ।
ਓਕੇ, ਤੇ ਅਗਲੀ ਕਾਰ ਬਾਈ ਆਪਾਂ ਤੁਹਾਨੂੰ ਆਹ ਇਹ ਹੈਗੀ ਲੌਰਾ।
ਹਾਂਜੀ ਭਾਜੀ। ਹਾਂਜੀ ਹਾਂ, ਹਾਂਜੀ ਹਾਂਜੀ ਭਾਜੀ, ਮਾਡਲ ਹੈਗੀ ਹੈ 2009, ਪੇਡ ਨੰਬਰ ਹੈ।
ਲਓ ਜੀ, ਸਕੋਡਾ ਲੌਰਾ ਬਾਈ, ਇਹ ਵੀਰੇ ਮਾਡਲ? ਹਾਂਜੀ, ਠੀਕ ਹੈ, ਨੰਬਰ ਵੀ ਪੇਡ ਹੈ।
ਹਾਂਜੀ ਹਾਂ, 2009 ਮਾਡਲ ਹੈ ਭਰਾ। ਹਾਂ, ਫੁੱਲ ਇੰਸ਼ੋਰੈਂਸ ਹੈ ਕਾਰ ਦੀ, ਫੁੱਲ ਇੰਸ਼ੋਰੈਂਸ ਹੈ।
ਹੂੰ ਇੰਜਨ ਗੇਅਰ ਚੰਗਾ,
ਇੰਜਨ ਗੇਅਰ ਦੀ ਭਾਜੀ ਸਾਰੀ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਹੈ, ਲੱਖ ਕੇ ਚੱਲੀ ਹੋਈ ਕਾਰ ਹੈ, ਸਾਰੀ ਕੰਪਨੀ ਰਿਕਾਰਡ ਦੇ ਨਾਲ ਹੈ।
ਠੀਕ ਹੈ।
ਇੰਜਨ ਗੇਅਰ ਦੀ ਆਪਣੀ ਗਰੰਟੀ ਵੀ ਹੈ ਕਾਰ ਦੀ ਵੀਰ।
ਓਕੇ, ਠੀਕ ਹੈ ਵੀਰੇ।
ਹਾਂਜੀ
ਲਓ ਜੀ ਬਾਈ, ਅੰਦਰੋਂ ਚੈੱਕ ਕਰੋ ਕਾਰ, ਕਾਰ ਬਹੁਤ ਸੋਹਣੀ ਹੈ ਬਾਈ ਅੰਦਰੋਂ ਵੀ।
ਹਾਂਜੀ, ਟਾਇਰ ਲੋਏ ਲੱਗੇ ਹੋਏ ਨੇ ਭਰਾ ਕਾਰ ਨੂੰ, PB number ਹੈ।
ਓਕੇ, ਤੇ ਇਹਦਾ ਮੁੱਲ ਕਿੰਨਾ ਕੁ ਬਾਈ?
ਹਾਂਜੀ ਹਾਂ, ਇਹ ਵੀਰ ਆਪਾਂ 1,70,000 ਰੁਪਏ ਦੀ ਦੇਵਾਂਗੇ। ਆਹ ਸ਼ੀਸ਼ਾ ਜਿਹੜਾ ਫਰੰਟ ਸ਼ੀਸ਼ਾ ਕਰੈਕ ਹੋਇਆ ਭਰਾ, ਇਹ ਪਵਾ ਕੇ ਦੇਵਾਂਗੇ।
ਇਹ ਪਾ ਕੇ,
ਇਕੱਲੇ ਕਾਰ ਆਈ ਹੈ, ਕਸਟਮਰ ਦੀ ਕਾਰ ਹੈ ਵੀਰ।
ਠੀਕ ਹੈ, 1,70,000।
ਹਾਂਜੀ ਹਾਂ, ਇਹ ਆਪਾਂ ਪਵਾ ਕੇ ਦੇਵਾਂਗੇ। ਹਾਂਜੀ ਹਾਂ, ਬਾਕੀ ਰਬਿੰਗ ਪੋਲਿਸ਼ਿੰਗ ਕਰਾ ਕੇ ਕਾਰ ਦੇਵਾਂਗੇ।
ਲੈ ਵੀ ਮਿੱਤਰਾ, 1,70,000 ਰੁਪਏ ਚ ਪੰਜਾਬ ਨੰਬਰ ਦੀ ਸਕੋਡਾ ਲੌਰਾ ਬਾਈ।
ਹਾਂਜੀ, ਲੌਰਾ। ਹਾਂਜੀ ਹਾਂ, ਲੌਰਾ ਹੈ ਵੀਰ।
ਹੁਣ ਰੇਟ ਤੁਸੀਂ ਕਮੈਂਟ ਕਰਕੇ ਦੱਸੋ ਕਿਵੇਂ ਲੱਗਿਆ ਬਾਈ।
ਹਾਂਜੀ ਹਾਂਜੀ,
ਮਾਰਕੀਟ ਕਿੰਨਾ ਮੰਗਦੀ ਹੈ ਇਹਦਾ ਕਾਰ ਦਾ?
ਮਾਰਕੀਟ ਭਾਜੀ 2.25 2.5 ਲੱਖ ਰੁਪਏ ਮੰਗਦੇ ਆ ਮਾਰਕੀਟ ਲੋਕ, ਪ੍ਰਾਈਸ ਡਿਮਾਂਡ ਕਰ।
ਠੀਕ ਹੈ।
ਅਸੀਂ ਖੁਦ ਵੀ ਵੇਚੀ ਹੈ ਭਰਾ, ਪਹਿਲਾਂ ਵੀ ਵੇਚੀ ਹੈ ਜੀ ਅਸੀਂ।
ਠੀਕ ਹੈ,
ਹਾਂ ਹਾਂ, ਪਰ ਇਹ ਬਹੁਤ ਸੋਹਣੀ ਕਾਰ ਹੈ, ਲੌਰਾ ਹੈ, ਉਹ ਨਹੀਂ ਹੈਗੀ ਓਕਟੇਵੀਆ ਨਹੀਂ, ਰੈਪਿਡ ਨਹੀਂ, ਲੌਰਾ ਹੈ ਭਾਜੀ, ਮੈਨੂਅਲ ਦੇ ਵਿੱਚ ਹੈ, ਇੰਜਨ ਗੀਅਰ ਦੀ ਫੁੱਲ ਗਨ।
ਠੀਕ ਹੈ ਬਾਈ। ਸਸਤੀ ਆਈ ਤੇ ਸਸਤੀ ਵੇਚੀ, ਠੀਕ ਹੈ।
ਹਾਂਜੀ,
ਉਹੀ ਗੱਲ ਵੀ ਬਹੁਤੀ ਕਮਾਈ ਕਰਨ ਦਾ ਵੀ ਕੋਈ ਉਹ ਨਹੀਂ ਆ, ਵੀ ਬਸ ਚੀਜ਼ ਨਿਕਲਣੀ ਚਾਹੀਦੀ ਆ, ਬੰਦਿਆਂ ਦਾ ਕੰਮ ਸਰਨਾ ਚਾਹੀਦਾ, ਠੀਕ ਹੈ ਬਾਈ।
ਨਿਕਲਣੀ ਚਾਹੀਦੀ ਹੈ ਭਾਜੀ। ਹਾਂਜੀ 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 ਹਾਂ, ਹਾਂਜੀ ਹਾਂ, ਟਾਇਰ ਲੋਏ ਲੱਗੇ।
ਬਹੁਤ ਜਾਇਜ਼ ਰੇਟ ਦੀ ਕਾਰ ਹੈ ਬਾਈ, ਫੋਨ ਕਰ ਲਓ ਜੇ ਕਿਸੇ ਨੇ ਕਾਰ ਲੈਣੀ ਆ।
ਹਾਂਜੀ
1,70,000 ਦੇ ਵਿੱਚ ਸਕੋਡਾ।
ਹਾਂ,
ਅਗਲੀ ਆ ਗਈ ਵੀਰੇ।
ਅਗਲੀ ਆ ਗਈ ਬਈ 2016 ਮਾਡਲ ਕਰੇਟਾ ਜੀ।
ਹਾਂਜੀ
ਹਾਂਜੀ ਹਾਂ, ਪਹਿਲੇ ਓਨਰ ਦੀ ਕਾਰ ਹੈ ਵੀਰ, ਦੋਨੋਂ ਚਾਬੀਆਂ ਕਾਰ ਦੀਆਂ, ਫੁੱਲ ਇੰਸ਼ੋਰੈਂਸ ਹੈ ਕਾਰ, 99 90,000 ਕਾਰ ਚੱਲੀ ਹੋਈ ਹੈ, ਸਾਰੀ ਓਰੀਜਨਲ ਪੇਂਟ ਦੀ, ਓਨਲੀ ਬੰਪਰ ਬੰਪਰ ਪੇਂਟ ਹੈ ਕਾਰ ਦੀ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ
ਗੁਰਪ੍ਰੀਤ ਆ ਜਾ ਬਾਈ ਅੰਦਰੋਂ। ਮੇਨ ਗੱਲ ਮਿੱਤਰ ਕਹਿੰਦੇ ਬਾਈ ਅੰਦਰੋਂ ਦਿਖਾਇਆ ਕਰ ਕਾਰ, ਹੁਣ ਅੰਦਰੋਂ ਦੇਖੋ ਬਈ ਤੁਸੀਂ ਕਾਰ, ਆ ਜਾਓ ਚੈੱਕ ਕਰੋ।
ਹਾਂਜੀ
ਆਟੋਮੈਟਿਕ ਫੋਲਡੇਬਲ ਮਿਰਰ, ਚਾਰੇ ਪਾਵਰ ਵਿੰਡੋਆਂ, ਸੈਂਟਰ ਲੌਕਿੰਗ, ਮਿਰਰ ਲੌਕਿੰਗ, ਸਾਰਾ ਕੁਝ ਆ ਬਈ। ਇਹੋ ਜਿਹਾ ਕੀ ਨਹੀਂ ਜਿਹੜਾ ਹੈ ਨਹੀਂ, ਠੀਕ ਹੈ।
ਹਾਂਜੀ ਹਾਂ, ਪ੍ਰੋਜੈਕਟਰ ਲਾਈਟਾਂ ਭਾਜੀ ਕਾਰ ਦੇ, ਅਲੋਏ ਲੱਗੇ ਹੋਏ ਨੇ, ਟਾਇਰ ਅਲੋਏ ਬਿਲਕੁਲ ਨਵੇਂ ਨੇ ਕਾਰ ਦੇ।
ਬਹੁਤ ਸੋਹਣੀ ਕਾਰ ਹੈ, ਐਵਰੇਜ ਵੀ ਚੰਗੀ। ਹੂੰ ਹੂੰ ਠੀਕ ਹੈ ਵੀਰੇ।
ਹਾਂਜੀ ਹਾਂਜੀ, 7,65,000 ਰੁਪਏ ਡਿਮਾਂਡ ਕਰਦੇ।
ਤੇ ਰੇਟ ਸੀ ਇਹਦਾ 65। ਲਓ ਜੀ ਬਾਈ, 7,65,000 ਰੁਪਏ ਡਿਮਾਂਡ ਆ ਕਾਰ ਦੀ।
ਹਾਂਜੀ
ਜੇ ਕਿਸੇ ਨੇ ਕਾਰ ਲੈਣੀ ਆ, ਲੋਨ ਕਿੰਨਾ ਹੋ ਜੂ ਵੀਰੇ?
ਵੀਰੇ, ਇਸ ਤੇ 7 ਲੱਖ ਦੇ ਨੀਅਰ ਅਬਾਊਟ ਲੋਨ ਹੋ ਜਾਊਗਾ ਵੀਰੇ।
65,000 ਰੁਪਏ ਦੇ ਕੇ ਕਾਰ ਲੈ ਜਾਓ ਬਾਈ, ਹਨਾ।
65 70। ਹਾਂਜੀ ਹਾਂਜੀ, ਤੇ ਕਰਦੇ।
ਮਾਨਤਾਨ ਵੀ 10-20 ਹਜ਼ਾਰ ਮੌਕੇ ਦੀ ਗੱਲ ਹੈ, ਠੀਕ ਹੈ।
ਹਾਂਜੀ, ਕਰ ਦਾਂਗੇ।
ਜਿੱਥੇ ਵੀ ਤੁਹਾਡੀ ਕੁੰਡੀ ਅੜਕਦੀ ਆ ਬਈ, ਐਸਾ ਕਰੀਏ ਚਾਹੇ ਤੁਸੀਂ ਸੱਤ ਚ ਲੈ ਜਾਓ, ਪਰ ਤੁਸੀਂ ਆ ਕੇ ਆਓ, ਇੱਕ ਵਾਰ ਵਿਜ਼ਿਟ ਕਰੋ।
ਹਾਂਜੀ।
ਇਹ ਵੀਰੇ?
ਇਹ ਹੈਗੇ ਵੀਰ 2013 ਮਾਡਲ।
13।
ਹਾਂਜੀ ਹਾਂ।
ਠੀਕ ਹੈ।
4,35,000 ਰੁਪਏ ਦੀ ਕਾਰ ਦੇ ਦਾਂਗੇ ਭਰਾ ਇਹ।
4 ਲੱਖ ਓਨਰ?
ਓਨਰ ਸੈਕਿੰਡ ਜੀ।
ਠੀਕ ਹੈ।
HR number ਹੈ ਜੀ। ਚਾਹੇ ਬੰਦੇ ਨੇ ਕੋਈ ਕਹਿੰਦਾ ਐਨਓਸੀ ਕਟਵਾਉਣੀ ਤਾਂ ਐਨਓਸੀ ਕਟਵਾ ਕੇ।
0087 ਬਾਈ HR ਦਾ ਨੰਬਰ ਆ ਬਾਈ, ਹਨਾ?
ਹਾਂਜੀ, ਪੇਡ ਨੰਬਰ ਹੈ।
ਠੀਕ ਹੈ।
ਹਾਂ, ਪਰ ਇਹ ਪੰਚਕੂਲਾ ਟਰਾਂਸਫਰ ਹੋ ਰੱਖੀ ਹੈ ਕਾਰ।
ਅੱਛਾ।
ਹਾਂਜੀ ਹਾਂ।
ਭਾਈ ਪੰਚਕੂਲੇ ਵਾਲੇ ਤੁਸੀਂ ਆਹ ਕਾਰ ਲੈ ਜਾ ਸਕਦੇ ਹੋ, ਆਪਾਂ ਕਹਿ ਦਈਏ ਵੀ ਕੋਈ ਖਰਚਾ ਨਹੀਂ, ਕੋਈ ਕੁਛ ਨਹੀਂ, ਤਾਂ ਆਹ ਵਾਲੀ ਕਾਰ ਤੁਸੀਂ ਬਾਈਕ, ਇੰਜਨ ਗੇਅਰ ਦੀ ਚੰਗੀ ਹੈ ਵੀਰੇ?
ਹਾਂਜੀ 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 ਵੀਰ, ਹਾਂਜੀ ਹਾਂ। ਹਾਂ ਹਾਂ ਹਾਂ। ਇਹ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਵੀਰ ਕਾਰ ਦੀ। 70,000 ਚੱਲੀ ਹੋਈ ਕਾਰ ਹੈ ਵੀਰੇ ਇਹ।
ਠੀਕ ਹੈ।
ਹਾਂਜੀ ਹਾਂ।
ਤੇ ਬਾਈ ਰੇਟ ਬਾਈ ਨੇ ਦੱਸਤਾ, ਠੀਕ ਹੈ, ਤੁਸੀਂ ਕਾਰ ਬਾਏ ਕਰ ਸਕਦੇ। ਲੋਨ ਕਿੰਨਾ ਹੋ ਜੂ ਇਹਦੇ ਤੇ?
ਵੀਰੇ, ਇਸ ਤੇ 4 ਲੱਖ ਦੇ ਨੀਅਰ ਅਬਾਊਟ ਲੋਨ, 30 35,000 ਦੇ, 25 30,000 ਦੇ ਲੋਨ ਹੋ ਜਾਣਾ ਜੀ।
4 ਲੱਖ। ਠੀਕ ਹੈ।
ਹਾਂਜੀ।
ਅਗਲੀ ਬਾਈ ਇਨੋਵਾ।
ਅਗਲੀ ਹੈਗੀ ਨੋਵਾ 2010 ਮਾਡਲ ਵੀਰ, ਸੈਕਿੰਡ ਓਨਰ ਦੀ ਕਾਰ ਹੈ, PB number ਹੈ ਕਾਰ ਦਾ।
ਹੂੰ ਹੂੰ ਠੀਕ ਹੈ।
ਹਾਂ, ਟੱਚ ਪਲੇਅਰ ਸਿਸਟਮ ਸਾਰਾ ਲੱਗਿਆ, G3 variant ਹੈ ਵੀਰ।
ਓਕੇ।
ਹਾਂ, ਐਜ਼ ਏ ਰੇਟ ਕਾਰ ਦਵਾਂਗੇ ਵੀ ਬਸ ਕੋਈ ਬੰਦਾ ਲੈ ਕੇ ਜਾ ਸਕਦਾ, 2,35,000 ਰੁਪਏ ਦੀ ਕਾਰ ਦੇ ਦਾਂਗੇ ਭਰਾ ਆਪਾਂ।
2.35 ਚ 10।
ਹਾਂਜੀ ਹਾਂ, 10 ਮਾਡਲ ਆ ਨੋਵਾ ਭਾਜੀ।
ਲੋ ਮਿੱਤਰੋ, 2010 ਮਾਡਲ ਇਨੋਵਾ ਕਾਰ ਆ, 2,35,000 ਰੁਪਈਆਂ ਦੀ ਕਾਰ ਆ ਬਾਈ ਇਹ।
ਹਾਂਜੀ।
ਲੋਨ ਹੀ ਤਾਂ ਹੁੰਦਾ ਨਹੀਂ?
ਲੋਨ ਭਾਜੀ ਟਰਾਈ ਕਰ ਲਾਂਗੇ, ਕਿਸੇ ਬੰਦੇ ਦੀ ਵਧੀਆ ਪ੍ਰੋਫਾਈਲ ਹੈ ਤਾਂ ਉਸ ਤੇ ਹੋ ਵੀ ਸਕਦਾ 1.5 ਲੱਖ ਦਾ।
ਠੀਕ ਹੈ।
ਹਾਂਜੀ
ਲਓ ਬਾਈ ਹਨਾ, ਆਹ ਵਾਲੀ ਕਾਰ ਤੁਸੀਂ ਰੇਟ ਦੱਸੋ ਕਿਵੇਂ ਲੱਗਿਆ?
ਹਾਂਜੀ
ਮੈਂ ਵਾਰੀ ਵਾਰੀ ਪੁੱਛ ਰਿਹਾ ਤੁਹਾਨੂੰ ਅੱਜ, ਕਿਉਂਕਿ ਬਾਈ ਰੇਟ ਹੀ ਐਸੇ ਨੇ ਵੀ ਕੰਟਰੋਲ ਰੇਟ ਨੇ ਬਾਈ ਹਨਾ, ਤੇ ਚੰਗੀ ਕਾਰ ਆ ਬਾਈ।
ਹਾਂਜੀ ਹਾਂਜੀ ਹਾਂਜੀ
ਤੇ ਅਗਲੀ ਆ ਗਈ ਬਾਈ ਆਪਣੇ ਲਈ ਸਕਾਰਪੀਓ।
ਹਾਂਜੀ। ਇਹ ਹੈਗੇ ਸਕਾਰਪੀਓ ਭਾਜੀ, H46 number ਹੈ, ਆਟੋਮੈਟਿਕ ਦੇ ਵਿੱਚ ਹੈ ਵੀਰ, 2011 ਮਾਡਲ।
ਹਾਂਜੀ, ਆਟੋ।
ਆਟੋ, ਹਾਂਜੀ।
ਓਕੇ।
2011 ਮਾਡਲ ਹੈ ਵੀਰ ਤੇ ਸੈਕਿੰਡ ਓਨਰ ਦੀ ਕਾਰ ਹੈ ਵੀਰ ਤੇ ਸਾਰੀ ਓਰੀਜਨਲ ਹੈ, ਸੀਲਡ ਹੈ ਕਾਰ, ਇੰਜਨ ਗੇਅਰ ਦੀ ਆਪਣੀ ਗਾਰੰਟੀ ਹੈ ਕਾਰ ਦੀ।
ਹਾਂਜੀ ਹਾਂਜੀ, ਠੀਕ ਹੈ ਵੀਰੇ।
3.25 ਲੱਖ ਰੁਪਏ ਆਪਾਂ ਡਿਮਾਂਡ ਕਰਦੇ ਆਂ, ਬਾਕੀ ਮੌਕੇ।
3.25 ਲੱਖ ਰੁਪਏ।
ਹਾਂਜੀ ਹਾਂ,
ਲੋ ਜੀ ਬਾਈ, ਆਟੋਮੈਟਿਕ ਸਕਾਰਪੀਓ ਹੈਗੀ, ਸਿਰਫ 3,25,000 ਰੁਪਈਆ 'ਚ ਤੁਸੀਂ ਆਹ ਵਾਲੀ ਕਾਰ ਬਾਏ ਕਰ ਸਕਦੇ ਹੋ ਬਾਈ।
ਲੈ ਬਾਈ ਟੌਪ ਵਾਲਾ ਮਾਡਲ ਹੈ, VLX ਵਾਲਾ ਭਾਜੀ।
ਠੀਕ ਹੈ ਵੀਰੇ।
ਹਾਂਜੀ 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 ਹਾਂ, ਆਟੋਮੈਟਿਕ ਬਹੁਤ ਘੱਟ ਮਿਲਦੀ ਹੈ ਉਸ ਮਾਡਲ ਦੇ ਟਾਈਮ ਵਿੱਚ।
ਤੇ ਬਾਈ ਬਹੁਤ ਘੈਂਟ ਕਾਰ ਆ ਹਨਾ ਬਾਈ, ਆਟੋਮੈਟਿਕ ਬਹੁਤ ਘੱਟ ਆਉਂਦੀ। ਠੀਕ ਹੈ ਬਾਈ।
ਹਾਂਜੀ।
ਅਗਲੀ ਆ ਗਈ ਬਾਈ ਆਪਣੇ ਲਵੇ XUV last.
ਅਗਲੀ ਆ ਗਈ XUV ਭਾਜੀ, ਲਾਸਟ ਕਾਰ ਹੈ, 2012 12 ਮਾਡਲ ਹੈ ਭਾਜੀ XUV W8 ਹੈ, ਚੰਡੀਗੜ੍ਹ ਦਾ ਨੰਬਰ ਹੈ ਕਾਰ ਦਾ, ਪਹਿਲੇ ਓਨਰ ਦੀ ਕਾਰ ਹੈ ਵੀਰ, ਫੁੱਲ ਇੰਸ਼ੋਰੈਂਸ ਹੈ ਕਾਰ, ਦੋਨੋਂ ਚਾਬੀਆਂ, 1 ਲੱਖ ਕਿਲੋਮੀਟਰ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਕਾਰ ਹੈ ਵੀਰ।
ਹਾਂਜੀ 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 ਹਾਂਜੀ।
4,35,000 ਰੁਪਏ ਆਸਕਿੰਗ ਪ੍ਰਾਈਸ ਹੈ, ਬਾਕੀ ਮੌਕੇ ਤੇ ਕਰ ਲਾਂਗੇ।
ਓਕੇ,
ਹਾਂ, ਸਾਰੇ ਇਸ ਕਾਰ ਦਾ ਕੋਈ ਵੀ ਪੀਸ ਪੇਂਟ ਨਹੀਂ ਹੈ ਭਾਜੀ, ਆਪਣੀ ਗਾਰੰਟੀ ਹੈ ਜੀ ਪੂਰੀ ਕਾਰ।
ਠੀਕ ਹੈ।
ਹਾਂਜੀ
ਲਓ ਵੀ ਮਿੱਤਰੋ, ਚੈੱਕ ਕਰ ਲਓ ਕਾਰ, ਜੇ ਕਿਸੇ ਨੇ ਕਾਰ ਲੈਣੀ ਹੈ ਬਾਈ ਤਾਂ ਆਓ ਤੇ ਬਾਏ ਕਰ ਲਓ।
ਹਾਂਜੀ
ਤੇ ਬਾਕੀ ਜਿਹੜੇ ਜਿਹੜੇ ਭਰਾ ਉਹ ਕਾਰ ਲੈ ਕੇ ਗਏ ਨੇ, ਕਮੈਂਟ ਕਰਕੇ ਦੱਸੋ ਵੀਰੇ, ਕੋਈ ਮਿੱਤਰ ਨਿਰਾਸ਼ ਹੋ ਕੇ ਤਾਂ ਨਹੀਂ ਗਿਆ?
ਹਾਂ। ਨਹੀਂ, ਕੋਈ ਵੀ ਭਰਾ ਆਪਣੇ ਵਾਸਤੇ ਕੋਈ ਵੀ ਬੰਦੇ ਨੇ ਕੋਈ ਨਿਰਾਸ਼ ਹੋ ਕੇ ਨਹੀਂ ਗਿਆ ਆਪਣੇ ਕੋਲ।
ਠੀਕ ਹੈ।
ਹਾਂਜੀ ਹਾਂ।
ਲਓ ਵੀ ਮਿੱਤਰੋ ਹਨਾ, ਤੇ ਕਰ ਲਓ ਫੋਨ ਜੇ ਕਿਸੇ ਨੂੰ ਕੋਈ ਕਾਰ ਚਾਹੀਦੀ ਆ, ਮੰਗਾ ਲਓ ਡਿਟੇਲ। ਬਹੁਤ ਕਾਰਾਂ ਨੇ ਬਾਈ ਹਨਾ, ਚੰਗੀਆਂ ਕਾਰਾਂ ਵੇਚਦਾ ਬਾਈ। ਮੋਹਾਲੀ ਆ ਜਾਓ ਜੇ ਕਿਸੇ ਨੇ ਕਾਰ ਲੈਣੀ ਆ, ਸਟੀਲ ਡੀਲਸ ਦੇ ਉੱਤੇ, ਸੈਕਟਰ 78।
8।
ਮਿਲਦੇ ਆ ਬਹੁਤ ਛੇਤੀ ਨਵੀਂ ਕਾਰਾਂ ਦੇ ਨਾਲ ਬਾਈ, ਸਤਿ ਸ਼੍ਰੀ ਅਕਾਲ।